ਫਿਰ ਜੇਲ੍ਹ 'ਚ ਜਦੋਂ ਲੈ ਕੇ ਗਏ ਆ ਜੀ, ਫਿਰ ਬਹੁਤ ਤਸੀਹੇ ਦਿੱਤੇ ਆ। ਉਹ ਮੁੰਡੇ ਜਿਹਨੇ ਇਹਨਾਂ ਨਾਂ ਲਿਆ ਸੀ, ਉਹ ਤੋਂ ਵੀ ਜ਼ਿਆਦਾ ਤਸੀਹੇ ਦਿੱਤੇ ਆ। ਪੁੱਠੇ ਲਮਕਾਇਆ ਜੀ, ਅੱਖਾਂ 'ਚ ਮਿਰਚਾਂ ਪਾਈਆਂ, ਉੱਬਲਦੇ ਪਾਣੀ ਪਾਏ, ਨਹੁੰ ਖਿੱਚੇ ਗਏ ਜੀ ਉਹਨਾਂ ਦੇ, ਵਾਲ ਵੀ ਖਿੱਚੇ ਗਏ। ਐਡਾ ਲਿਫਾਫਾ ਜੀ ਜਿਹੜਾ ਸਾਨੂੰ ਫੜਾਇਆ ਜਦੋਂ ਅਸੀਂ ਗਏ ਸੀ ਨਾ ਮੁਲਾਕਾਤ ਵਾਸਤੇ। ਛੱਡਤਾ ਜੀ। ਫਿਰ ਉਹਨਾਂ ਨੇ ਗਵਾਹ ਗਵੂਹ ਇੱਥੋਂ ਤਿਆਰ ਕੀਤੇ ਸੀਗੇ ਨਾਮ ਤੋਂ ਹੀ। ਉਹ ਫਿਰ ਗਵਾਹ ਇਹਨਾਂ ਦੇ ਹੱਕ 'ਚ ਭੁਗਤੇ ਸੀਗੇ। ਉਹਨਾਂ ਨੂੰ ਇਹਨਾਂ ਨੂੰ ਫਿਰ ਉੱਥੋਂ ਇੱਥੇ ਸੰਗਰੂਰ ਜੇਲ੍ਹ 'ਚ ਲਿਆਏ ਸੀ ਜੀ। ਉੱਥੋਂ ਕੇਸ 'ਚੋਂ ਬਰੀ ਕਰਤਾ ਸੀਗਾ। ਫਿਰ ਇੱਥੇ ਆ ਕੇ ਡੇਢ ਕੁ ਸਾਲ ਰਹੇ ਆ। ਸ਼ਾਇਦ ਉਨਾਨਵੇਂ 'ਚ ਫਿਰ ਇਹਨਾਂ ਨੂੰ ਰਿਹਾ ਕਰਤਾ ਸੀ ਸੰਗਰੂਰ ਜੇਲ੍ਹ 'ਚੋਂ ਜੀ। ਕੰਮ ਕਾਰ ਤਾਂ ਜੀ ਇੰਨੀਆਂ ਕੁੱਟਾਂ ਮਾਰ ਚੱਲੀਆਂ ਜੀ, ਕੰਮ ਕਾਰ ਹੁੰਦਾ ਹੀ ਨਹੀਂ ਸੀ ਉਹਨਾਂ ਤੋਂ। ਹਾਂਜੀ, ਸਰੀਰ ਤਾਂ ਪੋਲਾ ਕਰਿਆ ਪਿਆ ਸੀ ਕੁੱਟ ਕੇ ਜੀ ਉਹਨਾਂ ਨੇ, ਇੰਨੀ ਕੁੱਟ ਮਾਰ ਕੀਤੀ ਸੀ। ਪ੍ਰੈਕਟਿਸ ਕਰਦੇ ਹੁੰਦੇ ਸੀ ਜੀ ਫਿਰ ਵੀ। ਮੈਂ ਬੱਚੇ ਬਸ ਜੀ ਅਸੀਂ ਪਾਲ ਲਏ ਜੀ ਔਖੇ ਸੌਖੇ, ਭੈਣ ਭਾਈ ਰਿਸ਼ਤੇਦਾਰ ਦੇ ਦਿੰਦੇ ਹੁੰਦੇ ਸੀ ਮਦਦ ਜੀ। ਇਸ ਤੋਂ ਬਾਅਦ ਫਿਰ ਇਹਨਾਂ KhalsaAid ਨੇ ਆਪਾਂ ਨੂੰ ਮਦਦ ਦੇਣ ਲੱਗ ਗਏ ਜੀ। ਹਾਂਜੀ, ਮੈਨੂੰ ਦੋ ਹਜ਼ਾਰ ਤੇਰਾਂ ਤੋਂ KhalsaAid ਵੱਲੋਂ ਪੈਨਸ਼ਨ ਆਈ ਜਾਂਦੀ ਹੈ ਜੀ। ਮੇਰਾ ਟਾਈਮ ਔਖੇ ਸੌਖੇ ਚੀਜ਼ ਨਿਕਲ ਹੀ ਜਾਂਦਾ। ਹਾਂਜੀ, ਥੋੜ੍ਹਾ ਬਹੁਤਾ ਆਪ ਕਰ ਲੈਂਦੇ ਹਾਂ, ਸਿਲਾਈ ਸਲੂਈ ਦਾ, ਸਿਲਾਈਆਂ ਬੁਣ ਲਈਆਂ ਜਾਂ ਇਸ ਤਰ੍ਹਾਂ ਕੋਈ ਨਾ ਕੋਈ ਕਰ ਲੈਂਦੇ ਹਾਂ ਜੀ। ਮੈਂ KhalsaAid ਦਾ ਧੰਨਵਾਦ ਕਰਦੀ ਹਾਂ ਜਿਹੜੇ ਮੇਰੀ ਇੰਨੀ ਮਦਦ ਕਰਦੇ ਆ। ਪਰਮਾਤਮਾ ਇਹਨਾਂ ਨੂੰ ਵੀ ਤਰੱਕੀਆਂ ਬਖਸ਼ੇ।